ਮੈਂ ਡੀਐਸਪੀ ਟਾਂਡਾ ਦੁੰਦਰ ਬਾਜਵਾ ਮੇਰੇ ਨਾਲ ਇੰਸਪੈਕਟਰ ਗੁਰਿੰਦਰਜੀਤ ਸਿੰਘ ਨਾਗਰਾ ਐਸਐਚਓ ਟਾਂਡਾ ਅੱਜ ਅਸੀਂ ਜਿਹੜੀ ਪੰਜਾਬ ਸਰਕਾਰ ਦੇ ਮਹਮਾ ਵਿੰਡੀਆ ਯੋਧ ਨਸ਼ਿਆਂ ਦੇ ਵਿਰੁੱਧ ਤਹਿਤ ਅਸੀਂ ਰਜਿੰਦਰ ਸਿੰਘ ਤੇ ਜਨਦੀਪ ਸਿੰਘ ਪੁੱਤਰ ਚੰਦ ਸਿੰਘ ਵਾਸੀ ਵਾਰਡ ਨੰਬਰ 8 ਇਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਵਾਸਤੇ ਅਸੀਂ ਇਹਨਾਂ ਦੇ ਘਰੇ ਆਏ ਆਂ ਇਹਨਾਂ ਦੀ ਇਹਨਾਂ ਤੇ ਮੁਕੱਦਮੇ ਸੀਗੇ ਐਨਡੀਪੀਐਸ ਦੇ ਮੁਕੱਦਮੇ ਹੋਇਆ 2024 ਦੇ ਵਿੱਚ ਮੁਕੱਦਮਾ ਇਹਨਾਂ ਦੇ ਹੋਇਆ ਜੀ ਜਿਹਦੇ ਤਹਿਤ ਇਹਨਾਂ ਦੇ ਅਸੀਂ 11 ਕਰੋੜ 67000 ਰੁਪਏ ਦੀ ਪ੍ਰਾਪਰਟੀ ਜਿਹੜੀ ਆ ਉਹ ਸਿੱਧ ਕੀਤੀ ਆ ਇਹਦੇ ਵਿੱਚ ਪੰਜਾਬ ਸਰਕਾਰ ਦੇ ਵਿਡੀ ਮਹਿੰਮ ਦੇ ਵਿੱਚ ਸੀਐਮ ਸਾਹਿਬ ਸ੍ਰੀ ਭਗਵੰਤ ਮਾਨ ਜੀ ਡੀਜੀਪੀ ਪੰਜਾਬ ਅ ਜਿਹੜੀ ਗੌਰਵ ਜாதਵ ਜੀ ਸਾਡੇ ਡੀਆਜੀ ਰੇਨ ਨਵੀਨ ਸਿੰਘਲਾ ਜੀ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਾਲਕ ਜੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਛੇੜ ਅਸੀਂ ਅੱਜ ਅਸੀਂ ਆਪਣਾ ਜਿਹੜਾ ਕੰਪੀਟੈਂਟ ਅਥਾਰਟੀ ਨੇ ਥਰਡ ਅਪ ਦਾ ਕੇਸ ਲਾ ਕੇ ਅਸੀਂ ਭੇਜਿਆ ਸੀਗਾ ਦਿੱਲੀ ਜਿਹਦੇ ਵਿੱਚ ਇਹਨਾਂ ਦੀ 11 ਕਰੋੜ 70 ਲੱਖ ਰੁਪਏ ਦੀ ਜਿਹੜੀ ਜਾਇਦਾਦ ਸੀਜ਼ ਕਰਨ ਦੇ ਆਰਡਰ ਆ ਉਹ ਅਸੀਂ ਇਹਨਾਂ ਦੇ ਗੇਟ ਤੇ ਚਪਕਾਏ ਆ ਮੈਂ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜੀ ਪ੍ਰਾਪਰਟੀ ਬਣਾਈਦਾ ਜਿਹੜਾ ਬਲੈਕ ਟੋ ਪ੍ਰਾਪਰਟੀ ਬਣਾਈਦਾ ਕੋਈ ਫਾਇਦਾ ਨਹੀਂਗਾ ਬੁਰੇ ਵੀ ਬਣਦੇ ਹੋ ਤੇ ਮੁੜ ਕੇ ਪ੍ਰਾਪਰਟੀਆਂ ਸੀਜ਼ ਹੋ ਕੇ ਤੁਸੀਂ ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਵਿੱਚ ਪਾਉਨੇ ਹੋ ਕਿਰਪਾ ਕਰਕੇ ਇਹ ਗਲਤ ਕੰਮਾਂ ਨੂੰ ਛੱਡ ਕੇ ਤੁਸੀਂ ਮੁਕਤ ਰਾਜ ਆਓ ਤੇ ਆਪਣੇ ਜੀਵਨ ਸਫਲ ਬਣਾਓ। ਥੈਂਕ ਯੂ ਜੀ। ਹਾਲੀ ਹਾਲੀ ਸਾਡੇ ਅਸੀਂ ਬਹੁਤ ਆ ਜਿਹੜੇ ਇੱਥੇ ਹੌਟਸਪੌਟ ਏਰੀਆ ਸੀਗੇ ਚੰਡੀਗੜ੍ਹ ਕਲੋਨੀ ਵਗੈਰਾ ਨੂੰ ਸਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਅਸੀਂ ਸਾਰੇ ਉੱਥੇ ਬਹੁਤ ਵੱਡੇ ਲੈਵਲ ਤੇ ਅਸੀਂ ਐਫੇਅਰ ਕੀਤੀਆਂ ਆ ਔਰ ਕਰਕੇ ਉਹਨਾਂ ਨੂੰ ਜਿਹੜੇ ਸਮੱਗਲਰ ਸੀਗੇ ਉਹਨਾਂ ਨੂੰ ਅ ਅੰਦਰ ਭੇਜਿਆ ਹੋਇਆ ਤੇ ਇਸ ਤੋਂ ਅੱਗੇ ਇੱਕ ਡਾਂਡੇ ਦੇ ਵਿੱਚ ਸਾਡਾ ਹੋਰ ਅੱਗੇ ਪ੍ਰੋਸੈਸ ਚੱਲ ਰਿਹਾ ਇੱਕ ਅਸੀਂ ਹੋਰ ਆ ਪ੍ਰੋਪਰਟੀ ਸੀਜ਼ ਕਰਵਾਵਾਂਗੇ